ਪੰਜਾਬ ਦੀ ਖੇਡ ਸੰਸਕ੍ਰਿਤੀ ਨੂੰ ਉਤਸ਼ਾਹਿਤ ਕਰਨ ਅਤੇ ਨੌਜਵਾਨੀ ਨੂੰ ਨਸ਼ਿਆਂ ਤੋਂ ਦੂਰ ਕਰਕੇ ਖੇਡਾਂ ਨਾਲ ਜੋੜਨ ਦੇ ਮਕਸਦ ਨਾਲ ਦੁਆਬਾ ਸਪੋਰਟਸ ਕਲੱਬ ਵੱਲੋਂ ਕਪੂਰਥਲਾ ਦੇ ਗੁਰੂ ਨਾਨਕ ਸਟੇਡੀਅਮ ਵਿਖੇ ਦੂਜੀ ਕਬੱਡੀ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਹੈ। ਪੰਜਾਬ ਪ੍ਰੈਸ ਕਲੱਬ ਜਲੰਧਰ ਵਿਖੇ ਕੀਤੀ ਗਈ ਪ੍ਰੈਸ ਕਾਨਫਰੰਸ ਦੌਰਾਨ ਕਲੱਬ ਦੇ ਪ੍ਰਬੰਧਕਾਂ ਬਲਜੀਤ ਸਿੰਘ ਔਜਲਾ, ਦੁੱਲਾ ਸੁਰਖਪੁਰ, ਪੰਮਾ ਧੰਜੂ, ਸੋਨੂ ਜੰਪ, ਇਬਰਾਹੀਮ ਦਲ ਅਤੇ ਚੰਨਾ ਹੁੰਦਲ ਨੇ ਦੱਸਿਆ ਕਿ ਇਸ ਵਾਰ ਦੇ ਮੁਕਾਬਲੇ ਬੇਹੱਦ ਰੋਮਾਂਚਕ ਹੋਣਗੇ। ਮਾਝਾ, ਮਾਲਵਾ, ਦੁਆਬਾ ਅਤੇ ਹਰਿਆਣਾ ਦੀਆਂ ਨਾਮੀ ਟੀਮਾਂ ਸਮੇਤ ਅੰਤਰਰਾਸ਼ਟਰੀ ਕਬੱਡੀ ਸੁਪਰਸਟਾਰ ਆਪਣੀ ਖੇਡ ਦਾ ਜੌਹਰ ਦਿਖਾਉਣਗੇ।
ਹਾਂਜੀ, ਅਹ, ਸਾਡੇ ਦੁਆਬਾ ਸਪੋਰਟਸ ਕਲੱਬ ਵੱਲੋਂ ਆਪ ਸਭ ਪ੍ਰੈਸ ਵਾਲੇ ਮੇਰੇ ਵੀਰਾਂ ਭਰਾਵਾਂ ਦਾ ਜੀ ਆਇਆਂ ਨੂੰ, thank you ਇੱਥੇ ਪਹੁੰਚਣ ਦੇ ਲਈ। ਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਇਸ ਪ੍ਰੈਸ ਕਲੱਬ ਵਾਸਤੇ। ਇਹ ਸਾਡੀ ਦੂਸਰੀ ਕਬੱਡੀ ਚੈਂਪੀਅਨਸ਼ਿਪ ਜੋ ਕਿ ਗੁਰੂ ਨਾਨਕ ਸਟੇਡੀਅਮ ਕਪੂਰਥਲਾ ਦੇ ਵਿੱਚ ਤਿੰਨ ਫਰਵਰੀ ਦੋ ਹਜ਼ਾਰ ਛੱਬੀ ਦੇ ਵਿੱਚ ਹੋਣ ਜਾ ਰਹੀ ਆ। ਉਹਦੇ ਸਬੰਧ ਵਿੱਚ ਅਸੀਂ ਕਲੱਬ ਦੇ ਵਿੱਚ ਸਾਰੇ ਮੈਂਬਰ, ਅਹ, ਚੰਨਾ ਹੁੰਦਲ, ਪੰਮਾ ਧੰਜੂ, ਸੋਨੂ ਜੰਪ, ਇੰਟਰਨੈਸ਼ਨਲ ਕਬੱਡੀ ਪਲੇਅਰ ਨੇ ਉਹ, ਮੈਂ ਬਲਜੀਤ ਔਜਲਾ ਤੇ ਜੱਸ ਖਹਿੜਾ ਤੇ ਸਾਡਾ ਇੱਕ ਹੋਰ ਮੈਂਬਰ ਹੈ ਦੁੱਲਾ ਸੁਰਖਪੁਰੀ, ਉਹ ਵੀ ਥੋੜੇ ਟਾਈਮ ਤੱਕ ਆ ਜਾਊਗਾ ਇੱਥੇ। ਤੇ ਅਸੀਂ ਸਾਰੇ ਕੈਨੇਡਾ ਸਰੀ B C ਦੇ ਵਿੱਚ ਰਹਿੰਦੇ ਹਾਂ ਤੇ ਪਿਛਲੇ ਸਾਲ ਵੀ ਇੱਕ ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ ਅਸੀਂ ਇਹ ਚੈਂਪੀਅਨਸ਼ਿਪ ਕਰਵਾਈ ਸੀ ਤੇ ਉਸੇ ਲੜੀ ਨੂੰ ਕੰਟੀਨਿਊ ਰੱਖਦੇ ਹੋਏ ਐਤਕੀ ਵੀ ਤਿੰਨ ਫਰਵਰੀ ਦੋ ਹਜ਼ਾਰ ਛੱਬੀ ਦੇ ਵਿੱਚ ਗੁਰੂ ਨਾਨਕ ਸਟੇਡੀਅਮ ਦੇ ਵਿੱਚ ਇਹ ਕਬੱਡੀ ਚੈਂਪੀਅਨਸ਼ਿਪ ਕਰਵਾਉਣ ਜਾ ਰਹੇ ਹਾਂ, ਜਿਸ ਦੇ ਵਿੱਚ ਚਾਰ ਇੰਟਰਨੈਸ਼ਨਲ ਕਬੱਡੀ ਕਲੱਬ ਖੇਡਣਗੇ, ਜਿਹਦੇ ਵਿੱਚ ਹਰਿਆਣਾ, ਅ, ਦੁਆਬਾ, ਮਾਝਾ ਤੇ ਮਾਲਵਾ। ਤੇ ਉਸ ਤੋਂ ਇਲਾਵਾ ਇੱਕ ਪੈਂਹਠ ਕਿਲੋ ਬੱਚਿਆਂ ਦੇ ਸ਼ੋਅ ਮੈਚ ਹੋਊਗਾ, ਇੱਕ ਪੈਂਤੀ ਕਿਲੋ ਅ, ਬੱਚਿਆਂ ਦਾ ਮੈਚ ਹੋਊਗਾ ਤੇ ਇੱਕ ਹੀ ਲੜਕੀਆਂ ਦਾ ਅ, ਹਰਿਆਣਾ ਤੇ ਪੰਜਾਬ, ਉਹ ਵੀ ਇੱਕ ਸ਼ੋਅ ਮੈਚ ਹੋਊਗਾ। ਇਸ ਤੋਂ ਇਲਾਵਾ ਇੱਕ ਦੋ ਰੈਸਲਿੰਗ ਦੇ ਅ, ਘੋਲ ਵੀ ਕਰਵਾਏ ਜਾਣਗੇ ਜੀ। ਤੇ ਸ਼ਾਮ ਨੂੰ ਕੇ ਐਸ ਮੱਖਣ ਦਾ ਪੰਜਾਬੀ ਸੱਭਿਆਚਾਰਕ ਅਖਾੜਾ ਲਾਈਵ ਸ਼ੋਅ ਹੋਊਗਾ। ਤੇ ਇਸ ਦੀ ਟਾਈਮਿੰਗ ਸਵੇਰ ਨੂੰ ਦਸ ਵਜੇ ਤੋਂ ਲੈ ਕੇ ਸ਼ਾਮ ਨੂੰ ਛੇ ਵਜੇ ਤੱਕ ਰਹਿਣ ਵਾਲੀ ਆ। ਤੇ ਸਾਡੇ ਕੋਲ ਗੁਰੂ ਨਾਨਕ ਸਟੇਡੀਅਮ ਦੇ ਵਿੱਚ ਬਹੁਤ ਜ਼ਿਆਦਾ ਕਪੈਸਿਟੀ ਆ ਬਹਿਣ ਵਾਸਤੇ ਤੇ ਕਾਰ ਪਾਰਕ ਵਾਸਤੇ, ਬਹੁਤ ਵੱਡੀ ਕਾਰ ਪਾਰਕ ਹੈ ਸਾਡੇ ਕੋਲ ਉੱਥੇ। ਤੇ ਬ- ਬਹਿਣ ਵਾਸਤੇ, ਬੀਬੀਆਂ ਦੇ ਵਾਸਤੇ ਜਾਂ ਬੱਚਿਆਂ ਵਾਸਤੇ ਵੀ ਖਾਸ ਸਪੈਸ਼ਲ ਅਰੇਂਜਮੈਂਟ ਕੀਤੇ ਹੋਏ ਨੇ ਤੇ ਕਾਫੀ ਚੇਅਰਾਂ ਜਾਂ ਸਿਟਿੰਗ ਏਰੀਆ ਬਣਾਇਆ ਹੋਇਆ ਆ। ਤੇ ਉਸ ਤੋਂ ਇਲਾਵਾ ਚਾਹ ਪਾਣੀ ਦਾ, ਪਕੌੜਿਆਂ ਦਾ ਲੰਗਰ ਸਵੇਰ ਤੋਂ ਹੀ ਸ਼ੁਰੂ ਹੋ ਜਾਊਗਾ ਤੇ ਆਫਟਰਨੂਨ ਦੇ ਵਿੱਚ ਵੀ ਅਹ, ਲੰਗਰ ਦੀ ਸੁਵਿਧਾ ਵੀ ਹੋਊਗੀ, ਜਿਨ੍ਹਾਂ ਨੇ ਵੀ ਦਰਸ਼ਕਾਂ ਦੇ ਆਉਣ ਵਾਸਤੇ ਖੁੱਲਾ ਲੰਗਰ ਚੱਲੂਗਾ ਜੀ ਉੱਥੇ।
ਤੇ ਦੱਸਿਓ ਸਰ, ਅਹ, ਇਸ ਚੈਂਪੀਅਨਸ਼ਿਪ ਵਿੱਚ ਇੰਟਰਨੈਸ਼ਨਲ ਲੈਵਲ ਦੇ ਪਲੇਅਰ ਵੀ ਆ ਰਹੇ ਨੇ?
ਹਾਂਜੀ, ਬਿਲਕੁਲ ਜੀ।
ਇਹਨਾਂ ਨੂੰ ਨਿਮੰਤਰਣ ਦਿੱਤਾ ਗਿਆ?
ਬੁਲਾਇਆ ਗਿਆ, ਸੱਦਾ ਪੱਤਰ ਦਿੱਤਾ ਗਿਆ?
ਇਹ ਚਾਰ ਟੀਮਾਂ ਬਣਨੀਆਂ ਹੈ ਜੀ, ਤੇ ਜਿਹਦੇ ਵਿੱਚ ਇਸ ਵੇਲੇ ਜਿੰਨੇ ਵੀ ਅ, ਇੰਡੀਆ ਦੇ ਵਿੱਚ ਇੰਟਰਨੈਸ਼ਨਲ ਪਲੇਅਰ ਜਿਹੜੇ ਬਾਹਰ ਖੇਡਦੇ ਆ, ਉਹ ਮੌਜੂਦ ਹੈਗੇ ਆ। ਉਹਨਾਂ ਦੇ ਵਿੱਚੋਂ ਸਾਰੇ ਦੇ ਸਾਰੇ ਹੀ ਆਪਣੇ ਇੱਥੇ ਖੇਡਣਗੇ ਜੀ। ਹੁਣ ਜੇ ਮੈਂ ਇਕੱਲੇ ਇਕੱਲੇ ਦਾ ਨਾਂ ਲਵਾਂਗਾ ਤਾਂ ਬਹੁਤ ਜ਼ਿਆਦਾ ਲਿਸਟ ਲੰਮੀ ਹੋ ਜਾਣੀ ਆ। ਜੇ ਚਾਹੀਦੀ ਹੋਈ, ਮੈਂ ਬਾਅਦ ਚ ਪ੍ਰੈਸ ਦੇ ਵਿੱਚ ਉਹਨਾਂ ਦੇ ਨਾਂ ਤੁਹਾਨੂੰ ਦੇ ਦੂੰਗਾ ਜੀ।
ਤੇ ਸਿਕਿਉਰਿਟੀ ਦਾ ਕੀ ਇੰਤਜ਼ਾਮ ਕੀਤਾ?
ਹਾਂਜੀ। ਸਿਕਿਉਰਿਟੀ ਦਾ ਜੀ, ਪਿਛਲੀ ਵਾਰੀ ਅ, ਬੱਬੂ ਮਾਨ ਆਇਆ ਸੀਗਾ ਤੇ ਜ਼ਿਲ੍ਹਾ ਪ੍ਰਸ਼ਾਸਨ ਨੇ, ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਸੀਗਾ, ਤੇ ਐਤਕੀ ਵੀ ਉਹਨਾਂ ਨੇ ਆਸ਼ਵਾਸਨ ਦਵਾਇਆ ਆ ਕਿ ਸਿਕਿਉਰਿਟੀ ਦਾ ਅ, ਸਾਡੇ ਨਾਲ ਉਹ ਪੂਰਾ ਅਰੇਂਜ ਕਰਨਗੇ। ਇਸ ਤੋਂ ਇਲਾਵਾ ਸੀਸੀਟੀਵੀ ਕੈਮਰਾਜ਼ ਅਸੀਂ ਲਵਾਏ ਹੋਏ ਨੇ ਗਰਾਊਂਡ ਦੇ ਵਿੱਚ, ਤੇ ਉਸ ਤੋਂ ਇਲਾਵਾ ਅਸੀਂ ਪ੍ਰਾਈਵੇਟ ਸਿਕਿਉਰਿਟੀ ਵੀ ਹਾਇਰ ਕੀਤੀ ਹੋਈ ਆ, ਤੇ ਉਹ ਸਿਕਿਉਰਿਟੀ ਦਾ ਬਹੁਤ ਜ਼ਿਆਦਾ ਖਾਸ ਖਿਆਲ ਰੱਖਿਆ ਜਾਊਗਾ। ਮੈਟਲ ਡਿਟੈਕਟਰ ਲੱਗੇ ਹੋਏ ਨੇ, ਜਿੰਨੀ ਵੀ ਵੀਆਈਪੀ ਗੈਲਰੀ ਹੋਊਗੀ, ਉਹ ਸਾਰੀ ਮੈਟਲ ਡਿਟੈਕਟਰ ਦੇ ਥਰੂ ਐਂਟਰ ਹੋਣਗੇ। ਹਾਂਜੀ।
ਪਹਿਲਾ ਦੂਜਾ ਕੋਈ ਇਨਾਮ ਵਗੈਰਾ ਵੀ ਰੱਖਿਆ ਗਿਆ ਜੀ?
ਹਾਂਜੀ, ਫਸਟ ਪ੍ਰਾਈਜ਼ ਜਿਹੜਾ ਉਹ ਛੇ ਲੱਖ ਰੁਪਈਆ ਆ ਜੀ, ਤੇ ਸੈਕੰਡ ਪ੍ਰਾਈਜ਼ ਪੰਜ ਲੱਖ ਆ, ਤੇ ਜਿਹੜੀਆਂ ਪਾਰਟਿਸਿਪੇਟ ਟੀਮਾਂ ਆ, ਉਹਨਾਂ ਨੂੰ ਵੀ ਪ੍ਰਾਈਜ਼ ਦਿੱਤੇ ਜਾਣਗੇ, ਤੇ ਜਿਹੜੇ ਵੀ ਬੈਸਟ ਰੇਡਰ ਤੇ ਬੈਸਟ ਜਾਫੀ ਹੋਊਗਾ, ਉਹਨੂੰ ਬੁਲਟ ਮੋਟਰਸਾਈਕਲ ਹੋਣਗੇ ਜੀ। ਹਾਂਜੀ।
ਅੱਜ ਕੱਲ੍ਹ ਬੜੀਆਂ ਅਣਸੁਖਾਵੀਆਂ ਘਟਨਾਵਾਂ ਖਾਸ ਕਰਕੇ ਕਬੱਡੀ ਖਿਡਾਰੀਆਂ ਤੋਂ ਹੋ ਰਹੀਆਂ, ਉਸ ਬਾਰੇ ਤੁਸੀਂ ਕੀ ਕਹੋਗੇ?
ਹਾਂਜੀ। ਸੋਨੂੰ ਦੱਸੂਗਾ ਜੀ, ਇਹ ਕਬੱਡੀ ਪਲੇਅਰ ਆ, ਨਾਲੇ ਇਹਨਾਂ ਨੂੰ ਕਬੱਡੀ ਦਾ ਜ਼ਿਆਦਾ ਪਤਾ ਆ, ਤੇ ਇਹ ਇਹਦੇ ਬਾਰੇ ਇਹ ਦੱਸੂਗਾ ਜੀ।
ਦੂਜੀ ਗੱਲ ਇਹ ਵੀ ਦੱਸ ਦਿਓ ਕਿ ਕੋਈ ਡੋਪ ਟੈਸਟ ਦਾ ਵੀ ਤੁਹਾਡੇ ਕੋਲ ਹੈ?
ਆ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਸੋਨੀ ਜੰਪ ਕਬੱਡੀ ਪਲੇਅਰ। ਡੋਪ ਟੈਸਟ ਤਾਂ ਜੀ ਟੂਰਨਾਮੈਂਟ ਦੇ ਵਿੱਚ ਇਹ ਇੱਦਾਂ ਦਾ ਨਹੀਂ ਹੈਗਾ ਅਜੇ ਤੱਕ ਕੋਈ ਵੀ ਹੈਗਾ, ਕਿਉਂਕਿ ਬਾਹਰਲੀਆਂ ਫੈਡਰੇਸ਼ਨਾਂ ਦੇ ਨਾਲ ਹੀ ਇਹ ਸਾਰਾ ਜੋ ਟੂਰਨਾਮੈਂਟ ਆ, ਉਹਨਾਂ ਦੇ ਨਾਲ ਰਲਮੀ ਹੇਠ ਹੀ ਹੋ ਰਿਹਾ। ਜਿੰਨੀਆਂ ਵੀ ਯੂਰਪ ਦੀਆਂ, ਇੰਗਲੈਂਡ ਤੇ ਕੈਨੇਡਾ, ਅਮਰੀਕਾ ਦੀਆਂ ਸਾਰੀਆਂ ਟੀਮਾਂ, ਨਿਊਜ਼ੀਲੈਂਡ ਤੋਂ ਫੈਡਰੇਸ਼ਨਾਂ, ਉਹਨਾਂ ਦੇ ਸਹਿਯੋਗ ਨਾਲ ਹੀ ਹੋ ਰਿਹਾ। ਤੇ ਜਿੱਦਾਂ ਉਹ ਫੈਡਰੇਸ਼ਨਾਂ ਜਿੱਦਾਂ ਹੁਕਮ ਲਾਉਣਗੀਆਂ, ਉੱਦਾਂ ਹੀ ਆਪਾਂ ਉਹਨਾਂ ਦੇ ਨਾਲ ਨਾਲ ਚੱਲਾਂਗੇ।
ਜਿਹੜੀ ਕਬੱਡੀ ਦੇ ਵਿੱਚ
ਤੇ ਜਿਹੜੇ ਭਾਜੀ ਨਾਮੀ ਪਲੇਅਰ ਆ ਜਿਹੜੇ ਆਉਗੇ, ਉਹਨਾਂ ਦੀ ਸਿਕਿਉਰਿਟੀ ਦਾ ਕੋਈ ਇੰਤਜ਼ਾਮ ਕੀਤਾ?
ਉਹਨਾਂ ਦੀ ਸਿਕਿਉਰਿਟੀ ਬਾਰੇ?
ਸਿਕਿਉਰਿਟੀ ਦਾ ਜੀ ਆਲਰੇਡੀ ਉਹਨਾਂ ਦੇ ਅਹ ਜਿਹੜੇ ਅਸੀਂ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਹੋਇਆ, ਜਿਹੜੇ ਬਾਊਂਸਰ ਦੇ ਕੀਤੇ ਹੋਏ ਆ, ਔਰ ਪ੍ਰਸ਼ਾਸਨ ਨੇ ਸਾਨੂੰ ਅਹ, ਪਿਛਲੀ ਵਾਰੀ ਵੀ ਬੜਾ ਸਹਿਯੋਗ ਦਿੱਤਾ ਤੇ ਐਤਕੀ ਵੀ ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਪੂਰਾ ਤੁਹਾਨੂੰ ਸਹਿਯੋਗ ਦੇਵਾਂਗੇ। ਬਾਕੀ ਅਹ, ਅਸੀਂ ਤਾਂ ਸੇਫ ਸਾਈਡ ਹੀ ਰੱਖ ਕੇ ਚੱਲਾਂਗੇ ਜੀ ਸਾਰੇ ਅਹ, ਜਿੰਨੇ ਪਲੇਅਰ ਆ ਉਹਨਾਂ ਦੀ ਵੀ ਸੇਫਟੀ ਹੋਵੇ ਔਰ ਸਿੰਗਰ ਔਰ ਦਰਸ਼ਕਾਂ ਦੀ ਵੀ, ਸਾਰਿਆਂ ਦੀ ਸੇਫਟੀ ਹੋਵੇ।
ਤੇ ਮੀਡੀਆ ਦੇ ਕਵਰੇਜ ਦੇ ਵੀ ਕੋਈ ਵੱਖਰਾ ਸਟੈਂਡ ਬਣਾ ਬਣਾਇਆ?
ਹਾਂਜੀ, ਉਹਨਾਂ ਲਈ ਵੀ ਅਸੀਂ ਅਹ, ਵੱਖਰਾ ਇੱਕ ਪ੍ਰੈਸ ਦਾ ਲ- ਪਿਛਲੀ ਵਾਰੀ ਵੀ ਲਵਾਇਆ ਸੀਗਾ ਤੇ ਐਤਕੀ ਵੀ ਅਸੀਂ ਉਹਨਾਂ ਦਾ ਅਰੇਂਜਮੈਂਟ ਕਰਾਂਗੇ।
ਤੇ ਬੈਸਟ ਖਿਡਾਰੀ ਨੂੰ ਕੀ ਇਨਾਮ ਦੇਣਾ?
ਉਹ ਬੈਸਟ ਖਿਡਾਰੀ ਨੂੰ ਬੁਲਟ ਮੋਟਰਸਾਈਕਲ ਹੈ ਜੀ, ਬੈਸਟ ਜਾਫੀ ਨੂੰ ਤੇ ਬੈਸਟ ਰੇਡਰ ਨੂੰ ਬੁਲਟ ਮੋਟਰਸਾਈਕਲ ਉਹਨਾਂ ਨੂੰ ਇਨਾਮ 'ਚ ਦਿੱਤਾ ਜਾਣਾ।
ਤੇ ਭਾਜੀ।
ਕਿੰਨੇ ਦਿਨ ਚੱਲਣਾ ਇਹ ਪੂਰਾ ਜਿਹੜਾ?
ਹਾਂਜੀ, ਕਬੱਡੀ ਕਬੱਡੀ ਸਰਕਲ ਸਟਾਈਲ ਹੈ ਜੀ। ਸਰਕਲ ਸਟਾਈਲ ਦੇ ਮੈਚ ਹੋਣਗੇ। ਬ- ਬੜੇ ਵਧੀਆ ਮੈਚ ਹੋਣੇ ਆ ਜੀ। ਪਿਛਲੇ ਸਾਲ ਵੀ ਬੜੇ ਵਧੀਆ ਮੈਚ ਹੋਏ ਨੇ ਤੇ ਇਸ ਸਾਲ ਵੀ ਅ, ਵਧੀਆ ਮੈਚ ਹੋਣਗੇ। ਇੰਟਰਨੈਸ਼ਨਲ ਪਲੇਅਰ ਜਿਹੜੇ ਆ ਉਹ ਖੇਡਣਗੇ। ਕਾਫੀ ਅ, ਜਿਹੜੇ ਅ, ਖੇਡਦੇ ਆ, ਦੁਆਬੇ 'ਚ ਵੀ ਬਹੁਤ ਵਧੀਆ ਪਲੇਅਰ ਨੇ ਤੇ ਮਾਝੇ 'ਚ ਵੀ ਤੇ ਹਰਿਆਣੇ 'ਚ ਵੀ ਤੇ ਮਾਲਵੇ 'ਚ ਵੀ ਜਿਹੜੇ।
ਦੋ ਚਾਰ ਦੋ ਚਾਰ ਪਲੇਅਰਾਂ ਦਾ ਨਾਮ ਦੱਸ ਦਿਓ ਜਿਹੜੇ ਆ ਰਹੇ ਆ।
ਦੋ ਚਾਰ ਉਹਨਾਂ ਦੁਆਬੇ ਦੇ ਪਲੇਅਰ ਜਿੱਦਾਂ ਅ, ਬੁਲਟ ਖੀਰਾਂ ਵਾਲੀ ਆ ਤੇ ਜੱਗਾ ਚਿੱਟੀ ਆ, ਅ, ਫਰਿਆਦ ਆ ਤੇ ਜੋਧਾ ਹੈ ਆਪਣਾ ਤੇ ਹੋਰ ਵੀ ਨਾਮੀ ਜਿਹੜੇ ਪਲੇਅਰ, ਚਿੱਤਪਾਲ ਚਿੱਟੀ ਹੋ ਗਿਆ, ਅ, ਮੰਨਾ ਬਲਨੌ ਵਾਲਾ ਹੋ ਗਿਆ, ਇਹ ਦੁਆਬੀ ਟੀਮ ਦੇ ਆ। ਹਰਿਆਣੇ ਦੇ ਵਿੱਚ ਜਿੱਦਾਂ ਅ, ਸ਼ੀਲੂ ਹੋ ਗਿਆ, ਰਵੀ ਦੁਆਰਾ, ਇਹ ਖੇਡਣਗੇ ਉਹਨਾਂ ਨੂੰ ਆਸ਼ੀਪੁਰੀ ਆ ਤੇ ਮਾਝੇ ਦੇ ਵਿੱਚ ਅੰਬਾ ਸੁਰਸੰਗੀਆ, ਸੱਤੂ, ਅ, ਗੁਰਦਿੱਤ, ਅਰਸ਼ ਹੁਣੀ ਤੇ ਸ਼ੰਕਰ ਅ, ਤੇ ਅ, ਗੋਪੀ ਫਰੰਦੀਪੁਰੀਆ ਤੇ ਨਾਲ ਦੀਪ ਦਬੁਰਜੀ, ਮੱਖੀ ਮੱਖੀ ਕਲਾਂ ਤੋਂ ਇਹ ਖੇਡ ਰਹੇ ਨੇ।
ਸ਼ੀਲੂ। ਸ਼ੰਕਰ।
ਮਾਲਵੇ ਚੋਂ ਭੂਰੀ ਛੰਨਾ, ਅ, ਘਾਂਗੇ ਵਾਲਾ ਤੇ ਜੱਗੂ ਅ, ਹਾਕਮ ਵਾਲੀਆ ਤੇ ਹੋਰ ਵੀ ਅ, ਅ, ਆਲਮਗੀਰੀਆ ਜਸ਼ਨ, ਕਾਫੀ ਨਾਮੀ ਪਲੇਅਰ ਜਿਹੜੇ ਹੈਗੇ, ਜਿਹੜੇ ਇੰਟਰਨੈਸ਼ਨਲ ਲੈਵਲ ਤੇ ਖੇਡਦੇ ਆ, ਜਿਹੜੇ ਕੈਨੇਡਾ, ਅਮਰੀਕਾ, ਇੰਗਲੈਂਡ, ਜਿਹੜੇ ਸਾਰੇ ਦੇਸ਼ਾਂ ਵਿੱਚ ਜਾਂਦੇ ਖੇਡਣ ਵਾਸਤੇ, ਉਹ ਉੱਥੇ ਖੇਡਣ ਵਾਸਤੇ ਆ ਰਹੇ ਨੇ।
ਕਿੰਨੇ ਦਿਨ ਚੱਲੂਗਾ ਇਹ?
ਹਾਂਜੀ।
ਕਿੰਨੇ ਦਿਨ ਦਾ ਅਹ,
ਇਹ ਇੱਕ ਦਿਨ ਦਾ ਇਵੈਂਟ ਹੈ ਜੀ।
ਕਿੰਨੀ ਤਰੀਕ ਨੂੰ, ਕਿੰਨੇ ਤੋਂ ਕਿੰਨੇ ਵਜੇ ਤੱਕ?
ਇਹ ਅ, ਤਿੰਨ ਫਰਵਰੀ ਨੂੰ ਹੈ ਜੀ।
ਦਸ ਤੋਂ ਛੇ।
ਸਵੇਰੇ ਅ, ਬੱਚਿਆਂ ਦੇ ਮੈਚ ਸਟਾਰਟ ਹੋ ਜਾਣੇ ਆ ਜਿੱਦਾਂ ਦਸ ਕੁ ਵਜੇ ਤੋਂ। ਜਿੱਦਾਂ ਅਸੀਂ ਸੋਚਦੇ ਹਾਂ ਵੀ ਪਹਿਲਾਂ ਰੈਸਲਿੰਗ ਦਾ ਇੱਕ ਦਾ ਅ, ਘੋਲ ਕਰਾਏ ਜਾਣ, ਉਸ ਤੋਂ ਬਾਅਦ ਆਪਾਂ ਬੱਚਿਆਂ ਦੇ ਮੈਚ ਸਟਾਰਟ ਕਰ ਦਿੱਤੇ ਜਾਣਗੇ। ਜਿੱਦਾਂ ਅ, ਗਿਆਰਾਂ ਤੋਂ ਬਾਰਾਂ ਦੇ ਵਿੱਚ ਜਿੱਦਾਂ ਅਸੀਂ ਪਹਿਲਾ ਮੈਚ ਚਾਹੁੰਦੇ ਹਾਂ ਵੀ ਇੰਟਰਨੈਸ਼ਨਲ ਦੀਆਂ ਕਲੱਬਾਂ ਨੇ, ਉਹਨਾਂ ਦਾ ਮੈਚ ਸ਼ੁਰੂ ਕੀਤਾ ਜਾਵੇ ਤੇ ਟਾਈਮ ਨਾਲ ਟੂਰਨਾਮੈਂਟ ਸਾਡਾ ਸਮਾਪਤ। ਅਸੀਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਅਸੀਂ ਵੀ ਅਸੀਂ ਟਾਈਮ ਨਾਲ ਆਪਣਾ ਟੂਰਨਾਮੈਂਟ ਸਮਾਪਤ ਕਰੀਏ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਮਾਹੌਲ ਥੋੜ੍ਹਾ ਕਾਫੀ ਖਰਾਬ ਹੈ, ਪਰ ਪ੍ਰਸ਼ਾਸਨ ਜਿਹੜਾ ਹੈ ਉਹ ਪੁਰਜੋਰ ਦੇ ਉੱਤੇ ਇਹਨੂੰ ਸੁਧਾਰਨ ਦੇ ਵਿੱਚ ਕੋਸ਼ਿਸ਼ ਕਰ ਰਿਹਾ ਆ ਤੇ ਅਸੀਂ ਆਸ ਕਰਦੇ ਹਾਂ ਕਿ ਇਹ ਅ, ਘਟਨਾਵਾਂ ਜਿਹੜੀਆਂ ਨੇ ਉਹ ਅ, ਰੁਕਣ ਦੀ ਕਤਾਰ ਦੇ ਉੱਤੇ।
ਇਹਦੇ ਲਈ ਸਿਕਿਉਰਿਟੀ ਦਾ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਲੈ ਕੇ ਦੇ
ਹਾਂਜੀ।
ਹਾਂਜੀ, ਦਿੱਤਾ ਹੋਇਆ ਜੀ ਉਹਨਾਂ ਨੂੰ, ਪੁਲ- ਪੁਲਿਸ ਪ੍ਰਸ਼ਾਸਨ ਨੂੰ ਲਿਖ ਕੇ ਦਿੱਤਾ ਹੋਇਆ। ਅਸੀਂ ਪਰਮਿਸ਼ਨ ਉਹਨਾਂ ਤੋਂ ਅ, ਲਿਖ ਕੇ ਦਿੱਤੀ ਹੋਈ ਉਹਨਾਂ ਨੂੰ। ਸਾਨੂੰ ਅ, ਬਸ ਇੱਕ ਦੋ ਦਿਨ ਤੱਕ ਸਾਨੂੰ ਮਿਲ ਜਾਣੀ ਹੈ ਸਾਰੀ ਉਹ।
ਕੌਣ ਕੌਣ ਆਇਆ, ਥੋੜਾ ਜਿਹਾ ਪਰਿਚੈ ਦੇ ਦਿਓ, ਕੌਣ ਕੌਣ ਆਇਆ ਨਾਲ ਨਾਲ, ਕੌਣ ਕੌਣ ਆਇਆ?
ਨਾਮ ਸਾਡਾ ਚਰਨਜੀਤ ਸਿੰਘ ਹੁੰਦਲ ਆ ਜੀ, ਇਹ ਵੀ ਉੱਥੇ ਸਰੀ ਕੈਨੇਡਾ ਹੀ ਰਹਿੰਦੇ ਆ। ਕਰਮਜੀਤ ਸਿੰਘ ਅ, ਧੰਜੂ ਭਾਜੀ, ਇਹ ਸਾਡੇ ਸੀਨੀਅਰ ਪਲੇਅਰ ਆ। ਅ, ਤੇ ਮੈਂ ਅਮ, ਸੋਨੂ ਜੰਪ, ਬਲਜੀਤ ਔਜਲਾ, ਜੱਸ ਖਹਿਰਾ ਤੇ ਨਾਲ ਹਰਵਿੰਦਰ ਸਿੰਘ ਦੁੱਲਾ ਸੁਰਖਪੁਰੀਆ, ਜੋ ਕਿ ਅ, ਇੱਥੇ ਹੀ ਛੇ ਮੈਂਬਰ ਪਹੁੰਚੇ ਹੋਏ ਆ, ਜਿਹੜੇ ਅਸੀਂ ਸਾਰੇ ਉੱਥੇ ਸਰੀ ਰਹਿੰਦੇ ਆ ਜੀ, ਵੈਨਕੂਵਰ ਦੀ ਕੈਨੇਡਾ 'ਚ।
ਸੁਨੇਹਾ ਕੀ ਦੇਣਾ ਚਾਹੁੰਦੇ ਹੋ ਇਸ ਕੱਪ ਦੇ ਰਾਹੀਂ?
ਹਾਂਜੀ।
ਕਿਉਂਕਿ ਦੂਜਾ ਕੱਪ ਕਰਾ ਰਹੇ ਹੋ, ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਸੁਨੇਹਾ ਇਹ ਦੇਣਾ ਚਾਹੁੰਦੇ ਆ ਜੀ ਕਿ ਦਰਸ਼ਕ ਸਾਰੇ ਹੁੰਮ ਹੁਮਾ ਕੇ ਪਹੁੰਚਣ। ਪ੍ਰਬੰਧ ਅਸੀਂ ਆਪਣੇ ਤੌਰ ਤੋਂ ਤੇ ਬਹੁਤ ਵਧੀਆ ਪ੍ਰਬੰਧ ਕਰ ਰਹੇ ਹਾਂ, ਪਰ ਕਈ ਵਾਰੀ ਵੀ ਅ, ਕਈ ਵਾਰੀ ਕੁਛ ਸ਼ੈਤਾਨੀ ਅਨਸਰ ਵੀ ਹੁੰਦੇ ਆ ਜਿਨ੍ਹਾਂ ਨੇ ਮੇਲੇ ਨੂੰ ਖਰਾਬ ਵੀ ਕਰਨਾ ਹੁੰਦਾ, ਪਰ ਅਸੀਂ ਅ, ਤਕਰੀਬਨ ਅਜੇ ਤੱਕ ਤਾਂ ਸਾਰਾ ਕੁਝ ਠੀਕ ਹੀ ਆ ਤੇ ਵਾਹਿਗੁਰੂ ਕਿਰਪਾ ਕਰੇ ਕਿ ਸਾਰਾ ਕੁਝ ਤੁਹਾਡੇ ਸਹਿਯੋਗ, ਪ੍ਰੈਸ ਦੇ ਸਹਿਯੋਗ ਦੇ ਨਾਲ, ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਇਹ ਮੇਲੇ ਸੰਪੰਨ ਹੁੰਦੇ ਆ ਜੀ। ਤੇ ਇਸ ਗੱਲ ਕਰਕੇ ਤੁਹਾਡਾ ਸਾਥ ਹੈ ਸਾਨੂੰ ਔਰ ਪ੍ਰਸ਼ਾਸਨ ਦਾ ਸ਼ਾ- ਸਾਥ ਆ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ ਪ੍ਰਸ਼ਾਸਨ ਦਾ ਧੰਨਵਾਦ ਜੀ।
ਨਹੀਂ, ਨੌਜਵਾਨ ਮੁੰਡਿਆਂ ਨੂੰ ਤੁਸੀਂ ਸੁਨੇਹਾ ਦੇਣਾ ਚਾਹੋਗੇ?
ਨੌਜਵਾਨ ਮੁੰਡਿਆਂ ਨੂੰ ਇਹ ਸੁਨੇਹਾ, ਅ, ਜਿਹੜੇ ਕਬੱਡੀ 'ਚ ਉੱਭਰ ਰਹੇ ਨੇ ਉਹਨਾਂ ਨੂੰ ਇਹ ਸੁਨੇਹਾ ਵੀ ਤੁਸੀਂ ਅ, ਕਬੱਡੀ ਖੇਲੋ, ਚਾਹੇ ਫੁੱਟਬਾਲ ਖੇਲੋ, ਹਾਕੀ ਖੇਲੋ, ਇੱਕ ਸਪੋਰਟਸ ਨਾਲ ਜੁੜੋ। ਤੇ ਦਰਸ਼ਕਾਂ ਨੂੰ ਇਹ ਅਪੀਲ ਹੈ ਕਿ ਤੁਸੀਂ ਅ, ਇਸ ਟੂਰਨਾਮੈਂਟ ਤੇ ਪਹੁੰਚੋ ਤੇ ਟੂਰਨਾਮੈਂਟ ਦੀ ਰੌਣਕ ਨੂੰ ਵਧਾਓ, ਕਿਉਂਕਿ ਟੂਰਨਾਮੈਂਟ ਦਰਸ਼ਕਾਂ ਦੇ ਨਾਲ ਹੀ ਹੁੰਦੇ ਆ ਸਾਰੇ ਤੇ ਜਿਹੜੇ ਰਿਸ਼ਤੇਦਾਰ ਹੁੰਦੇ ਆ, ਵਿਆਹ ਉਹਨਾਂ ਤੋਂ ਬਿਨਾਂ ਨਹੀਂ ਸ਼ੋਭਦਾ ਹੁੰਦਾ। ਇਸ ਗੱਲ ਕਰਕੇ ਵੀ ਟੂਰਨਾਮੈਂਟ ਦਰਸ਼ਕਾਂ ਬਗੈਰ ਨਹੀਂ ਸ਼ੋਭਦਾ, ਇਸ ਕਰਕੇ ਬੇਨਤੀ ਹੈ ਕਿ ਦਰਸ਼ਕ ਪਹੁੰਚਣ, ਨਵੀਂ ਜਵਾਨੀ ਆਵੇ ਟੂਰਨਾਮੈਂਟ ਤੇ ਦੇਖੇ ਤੇ ਅੱਗੇ ਤੋਂ ਉਹ ਸਪੋਰਟਸ ਦੇ ਨਾਲ ਜੁੜਨ।
ਕਿੰਨੀ ਕੁ ਗੈਦਰਿੰਗ ਹੋਣ ਦਾ ਕਿੰਨੀ ਕੁ ਗੈਦਰਿੰਗ ਹੈ?
ਜਿਹੜੇ ਐਨ ਆਰ I ਭਰਾ ਆ, ਉਹ ਮਤਲਬ ਨਸ਼ਿਆਂ ਦੇ ਖਿਲਾਫ ਕੁਝ ਇੱਦਾਂ ਦੀ ਮੁਹਿੰਮ ਮਤਲਬ ਚਲਾ ਰਹੇ ਆ ਵੀ ਜਿਹੜੀ ਨਸ਼ਿਆਂ ਨੂੰ ਨੌਜਵਾਨ ਪੀੜ੍ਹੀ ਨੂੰ ਰੋਕ ਸਕੇ?
ਹਾਂਜੀ, ਪ- ਪ੍ਰਸ਼ਾਸਨ ਦੀ ਗੱਲ ਕਰਦੇ ਜੀ?
ਨਹੀਂ ਨਹੀਂ, ਨਸ਼ਿਆਂ ਨੂੰ ਲੈ ਕੇ ਗੱਲ ਕਰ ਰਹੇ ਜੀ। ਆਪਣੇ ਐਨ ਆਰ I ਭਰਾ ਆ, ਉਹ ਨਸ਼ਿਆਂ ਦੇ ਖਿਲਾਫ ਕੋਈ ਨਵੀਂ ਪੀੜ੍ਹੀ ਨੂੰ ਕੋਈ ਇੱਦਾਂ ਦਾ ਸੁਝਾਅ ਦੇ।
ਜੀ, ਜੀ ਜਿਹੜੇ ਐਨ ਆਰ I ਨੇ ਜੀ, ਉਹ ਮੀਟਿੰਗਾਂ ਚੱਲ ਰਹੀਆਂ ਜੀ ਉੱਥੇ ਬਾਹਰ ਮੀਟਿੰਗਾਂ, ਬ- ਇਹਨੂੰ ਇਸ ਚੀਜ਼ ਨੂੰ ਰੋਕਣ ਦੇ ਲਈ ਜੋ ਵੀ ਅ, ਜੋ ਇਹ ਧੱਬਾ ਲੱਗ ਰਿਹਾ ਆ ਵੀ ਵਿੱਚ ਹੈਗਾ ਜਾਂ ਨਹੀਂ ਹੈਗਾ, ਉਹਨੂੰ ਕਲੀਨ ਕਰਨ ਦੇ ਲਈ ਉਹ ਲੱਗੇ ਹੋਏ ਆ ਸਾਰੇ। ਫੈਡਰੇਸ਼ਨਾਂ ਮੀਟਿੰਗਾਂ ਕਰ ਰਹੀਆਂ ਨੇ, ਇੱਕ ਮੀਟਿੰਗ ਹੋ ਗਈ ਆ, ਹੋਰ ਗਾਂਹ ਵੀ ਉਹਨਾਂ ਦੀ ਮੀਟਿੰਗਾਂ ਕਰ ਰਹੇ ਆ, ਜੋ ਕਿ ਬਾਹਰ ਜਿਹੜੇ ਬੰਦੇ ਪਲੇਅਰ ਜਾਣੇ ਹੈਗੇ ਆ ਉਹ ਡੋਪ ਟੈਸਟ ਕਰਾ ਕੇ ਜਾਏ ਜਾਣ। ਤੇ
ਤੇ ਭਾਈ, ਅੱਜ ਕੱਲ੍ਹ ਨਾ ਕਬੱਡੀ ਦੇ ਵਿੱਚ ਗੈਂਗਸਟਰਾਂ ਦੀ ਦਖਲਅੰਦਾਜ਼ੀ ਬਹੁਤ ਜ਼ਿਆਦਾ ਹੋ ਗਈ ਹੈ ਤੇ ਕਈ ਵਾਰੀ ਗੈਂਗਸਟਰ ਜਿਹੜੇ ਪ੍ਰਮੋਟਰਾਂ ਨੂੰ, ਅਹ, ਜਿਹੜੇ ਕਬੱਡੀ ਕਰਾ ਰਹੇ ਹੁੰਦੇ ਕੱਪ, ਉਹਨਾਂ ਨੂੰ ਫੋਨ ਕਰਦੇ ਕਿ ਕਿ ਇਸ ਪਲੇਅਰ ਨੂੰ ਨਹੀਂ ਖਿਲਾਉਣਾ, ਤੇ ਤੁਹਾਨੂੰ ਤਾਂ ਨਹੀਂ ਹਜੇ ਤੱਕ ਇਸ ਤਰ੍ਹਾਂ ਕੋਈ ਕਾਲ ਆਈ?
ਜੀ। ਜੀ। ਨਹੀਂ ਜੀ, ਅਜੇ ਤੱਕ ਤੇ ਵਾਹਿਗੁਰੂ ਦੀ ਕਿਰਪਾ ਹੀ ਹੈ ਤਕਰੀਬਨ। ਅੱਗੋਂ ਕਿ ਅਸੀਂ ਆਪ ਸਪੋਰਟਸਮੈਨ ਆ ਜੀ, ਸਪੋਰਟਸਮੈਨ ਅਸੀਂ ਤਾਂ ਅ, ਵੀ ਹਰ ਇੱਕ ਤੋਂ ਅਸੀਂ ਡੋਨੇਸ਼ਨ ਇਕੱਠੀ ਕਰਕੇ ਫਿਰ ਇਹ ਟੂਰਨਾਮੈਂਟ ਨੂੰ ਅ, ਸੰਪੰਨ ਕਰਦੇ ਹਾਂ। ਅਸੀਂ ਇਹ ਨਹੀਂ ਵੀ ਕਿਸੇ ਇੱਕ ਦਾ ਟੂਰਨਾਮੈਂਟ ਆ, ਅਸੀਂ ਸਾਰਿਆਂ ਤੋਂ ਡੋਨੇਸ਼ਨ ਲੈ ਕੇ ਐਨ ਆਰ ਆਈ ਜਿਹੜੇ ਸਾਡੇ ਭਰਾ ਨੇ ਸਾਡੀ ਸਪੋਰਟ ਕਰਦੇ ਆ, ਉਹਨਾਂ ਦੇ ਨਾਲ ਹੀ ਇਹ ਸਹਿਯੋਗ ਨਾਲ ਟੂਰਨਾਮੈਂਟ ਹੁੰਦਾ। ਪਰ ਹੁਣ ਤੱਕ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਸਾਨੂੰ ਇੱਦਾਂ ਦੀ ਨਾ ਹੀ ਕੋਈ ਫੋਨ ਆਇਆ, ਨਾ ਕੋਈ ਸ਼ਿਕਾਇਤ ਹੈ ਸਾਨੂੰ ਇੱਦਾਂ ਦੀ।
ਕਿੰਨ ਕਿੰਨੀ ਕੁ ਗੈਦਰਿੰਗ ਹੋਣ ਦੀ ਸੰਭਾਵਨਾ?
ਸਰ, ਇੱਕ ਨਾ ਪੰਜਾਬ ਪੰਜਾਬ ਦੇ ਵਿੱਚ ਨਾ ਨਸ਼ੇ ਬਹੁਤ ਵੱਧ ਗਏ ਆ ਤੇ ਤੁਸੀਂ ਕੋਈ ਉਪਰਾਲਾ ਇਸ ਤਰੀਕੇ ਦਾ ਕਰਦੇ ਹੋ ਕਿ ਅਹ, ਪੰਜਾਬ ਦਾ ਜਿਹੜਾ ਯੁਵਾ ਹੈਗਾ ਨਸ਼ਾ ਛੱਡ ਕੇ ਕਬੱਡੀ ਨੂੰ ਅਪਣਾਵੇ ਜਾਂ ਕਬੱ- ਕਬੱਡੀ ਨੂੰ ਪ੍ਰਮੋਟ ਕਰਨ
ਜੀ।
ਜਾਂ ਕਿਸੇ ਵੀ ਖੇਡ ਨੂੰ ਚਲੋ ਪ੍ਰਮੋਟ ਕਰੇ?
ਲਈ ਕੋਈ ਤੁਸੀਂ ਸਾਲ ਦੇ ਵਿੱਚ ਕੋਈ ਉਪਰਾਲਾ ਇਸ ਤਰੀਕੇ ਦਾ ਕਰਦੇ ਹੋ ਪੰਜਾਬ ਦੇ ਵਿੱਚ ਰਹਿ ਕੇ?
ਪੰਜਾਬ ਵਿੱਚ ਅਸੀਂ ਪਿਛਲੇ ਸਾਲ ਸਟਾਰਟ ਕੀਤਾ ਜੀ ਇਹ ਟੂਰਨਾਮੈਂਟ। ਅਸੀਂ ਗਾਂਹ ਗਾਂਹ ਜਿੱਦਾਂ ਜਿੱਦਾਂ ਅਸੀਂ ਟੂਰਨਾਮੈਂਟ ਕਰਾਈ ਜਾਵਾਂਗੇ, ਅਸੀਂ ਕੁਛ ਨਾ ਕੁਛ ਬਿਹਤਰੀ ਲਈ ਹੋਰ ਹੀ ਸੋਚਦੇ ਪਏ ਹਾਂ ਵੀ ਕਿਉਂਕਿ ਹੁਣ ਇਸ ਵਕਤ ਟੂਰਨਾਮੈਂਟ ਬਹੁਤ ਘੱਟ ਹੋ ਰਹੇ ਆ।
ਹਾਂਜੀ।
ਅਸੀਂ ਸੋਚ ਰਹੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੁਛ ਇੱਦਾਂ ਦਾ ਕੀਤਾ ਜਾਵੇ। ਪਰ ਜਿਹੜੀਆਂ ਫੈਡਰੇਸ਼ਨ ਹੈ, ਸਪੈਸ਼ਲੀ ਤੌਰ 'ਤੇ ਜਦੋਂ ਬਾਹਰ ਬੰਦੇ ਜਾਂਦੇ ਆ ਮੁੰਡੇ ਖੇਡਣ ਵਾਸਤੇ, ਜਦੋਂ ਉਹ ਅਹ, ਅ, ਕਰਕੇ ਲੈ ਕੇ ਜਾਣਗੇ, ਡੋਪ ਟੈਸਟ ਕਰਕੇ ਲੈ ਜਾਣਗੇ, ਤੇ ਉਹਦੇ ਨਾਲ ਕਾਫੀ ਫਰਕ ਪਊਗਾ ਔਰ ਕਬੱਡੀ ਨੂੰ ਕਬੱਡੀ ਕਲੀਨ ਹੋਏਗੀ।
ਇੱਕ ਨਾ ਸਰ, ਪੁਰਾਣੇ ਅਹ, ਕਾਫੀ ਦੇਰ ਪਹਿਲਾਂ ਮੈਂ ਬੜਾ ਰੁਝਾਨ ਰਿਹਾ ਸਾਰਾ ਬਾਹਰ ਵਿਦੇਸ਼ ਦਾ, ਅਲੱਗ ਅਲੱਗ ਤਰੀਕੇ ਨਾਲ, ਚਾਹੇ ਸਪੋਰਟਸ ਜਾ ਰਹੀ, ਚਾਹੇ ਸਟੱਡੀ ਜਾ ਰਹੀ, ਉਹ ਥੋੜ੍ਹਾ ਜਿਹਾ ਰੁਝਾਨ ਘੱਟ ਗਿਆ ਖਾਸ ਕਰ ਸਟੱਡੀ ਦੇ ਵਿੱਚ ਜਾਣ ਲੋਕਾਂ ਦਾ।
ਜੀ। ਜੀ।
ਤੁਸੀਂ ਕੋਈ ਜ਼ਿਆਦਾ ਉਪਰਾਲਾ ਕਰਨਾ ਚਾਹੋਗੇ ਆਉਣ ਵਾਲੇ ਸਮੇਂ 'ਚ ਕਿ ਜਿਹੜਾ ਪੰਜਾਬ ਦਾ ਯੁਵਾ ਹੈਗਾ, ਪੰਜਾਬ ਦੇ ਵਿੱਚ ਰਹਿ ਕੇ ਆਪਣਾ ਭਵਿੱਖ ਸਵਾਰੇ ਇੱਥੇ ਹੈ, ਦੂਸਰਾ ਕਿ ਸਪੋਰਟਸ ਵੱਲ ਕਬੱਡੀ ਹੈਗਾ ਜਾਂ ਕੋਈ ਹੋਰ ਸਪੋਰਟਸ ਹੈਗੀ, ਐਥਲੀਟਸ ਹੈਗੀ ਹੈ ਜਾਂ ਕੋਈ ਹੋਰ ਹੈਗਾ, ਉਹਦੇ ਵਿੱਚ ਆਪਣਾ ਰੋਲ ਨਿਭਾਵੇ ਔਰ ਉਹਨੂੰ ਕੋਈ ਉਤਸ਼ਾਹਿਤ ਕਰਨ ਲਈ ਤੁਹਾਡਾ ਕੋਈ ਪਲਾਨ ਹੈਗਾ ਜਾਂ ਤੁਸੀਂ ਸਿਰਫ ਸਾਲ ਦੇ ਬਾਅਦ ਸਾਲ ਆ ਕੇ ਕੋਈ ਮਤਲਬ ਆਪਣਾ ਪ੍ਰੋਗਰਾਮ ਕਰਨਾ ਚਾਹੁੰਦੇ ਹੋ?
ਅਸੀਂ ਜੀ ਅਹ, ਸਾਡੀ ਕੋਸ਼ਿਸ਼ ਹੁੰਦੀ ਹੈ ਕਲੱਬਾਂ ਨਾਲ ਵੀ ਉੱਥੇ ਰਲ ਕੇ, ਫੈਡਰੇਸ਼ਨ ਨਾਲ ਰਲ ਕੇ ਵੀ ਕੁਛ ਨਾ ਕੁਛ ਨਵਾਂ ਕਰ ਸਕੀਏ ਇੱਥੇ ਆਣ ਕੇ। ਬਾਕੀ ਜੇ ਤੁਸੀਂ ਅਹ, ਕਹਿੰਦੇ ਹੋ ਕਿ ਜਿੱਦਾਂ ਹੁਣ ਅਹ, ਨੌਜਵਾਨ ਪੀੜ੍ਹੀ ਬਾਹਰ ਦੇ ਲਈ ਜਾਣ ਨੂੰ ਪਹਿਲਾਂ ਬਹੁਤ ਕਾਹਲੀ ਸੀਗੀ ਤੇ ਹੁਣ ਘਟੇ ਆ, ਅਸੀਂ ਚਾਹੁੰਦੇ ਹਾਂ ਵੀ ਇੱਥੇ ਜਿਹੜੇ ਪੜ੍ਹੇ ਲਿਖੇ ਬੱਚੇ ਆ, ਉਹਨਾਂ ਨੂੰ ਇੱਥੇ ਸਰਕਾਰ ਜੋਬਾਂ ਦੇਵੇ, ਉਹਨਾਂ ਨੂੰ ਇੱਥੇ ਜੇ ਸੋਰਸ ਉਹਨਾਂ ਕੋਲ ਕੁਛ ਹੋਵੇ ਤੇ ਉਹ ਬਾਹਰ ਨੂੰ ਨਾ ਜਾਣ। ਇਹੀ ਹੈ ਜੀ।